ਗੁਰਦਾਸਪੁਰ ਦੇ ਪਿੰਡ ਸਿੰਘਪੁਰਾ ਵਿੱਚ ਬੀਤੇ ਤਿੰਨ ਦਿਨ ਪਹਿਲਾਂ ਇੱਕ ਪਾਸਟਰ ਦੇ ਵੱਲੋਂ ਅੰਧ ਵਿਸ਼ਵਾਸ ਦੇ ਚੱਕਰ ਦੇ ਵਿੱਚ ਇੱਕ ਨੌਜਵਾਨ ਸੈਮੂਅਲ ਮਸੀਹ ਦੀ ਜਿਹੜੀ ਹੈ ਹੱਤਿਆ ਕਰ ਦਿੱਤੀ ਗਈ। ਦੱਸਿਆ ਜਾ ਰਿਹਾ ਕਿ ਸੈਮੂਅਲ ਮਸੀਹ ਜਿਹੜਾ ਸੀ ਤੌਰ ਤੇ ਬਿਮਾਰ ਸੀਗਾ, ਪਰੇਸ਼ਾਨ ਸੀਗਾ, ਚੀਕਾਂ ਮਾਰਦਾ ਸੀਗਾ, ਕੋਈ ਉਸ ਨੂੰ ਦੌਰੇ ਪੈਂਦੇ ਸਨ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਜਿਹੜਾ ਪਾਸਟਰ ਹੈਗਾ ਵਾ ਜੱਕੀ ਮਸੀਹ ਉਸ ਨੂੰ ਬੰਦਗੀ ਜਾਂ ਦੁਆ ਕਰਨ ਦੇ ਲਈ ਘਰ ਬੁਲਾਇਆ, ਲੇਕਿਨ ਉਸ ਪਾਸਟਰ ਨੇ ਉਸ ਦੇ ਅੰਦਰੋਂ ਭੂਤ ਕੱਢਣ ਦੇ ਨਾਂ ਦੇ ਉੱਪਰ ਉਸ ਦੀ ਇੰਨੀ ਮਾਰਕੁਟਾਈ ਕੀਤੀ ਕਿ ਉਸ ਦੀ ਮੌਤ ਹੋ ਗਈ। ਹੁਣ ਕਿੰਨੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ, ਪਾਸਟਰ ਅਜੇ ਤੱਕ ਗ੍ਰਿਫਤਾਰ ਕੀਤਾ ਗਿਆ ਜਾਂ ਨਹੀਂ ਕੀਤਾ ਗਿਆ, ਇਸ ਨੂੰ ਲੈ ਕੇ ਥਾਣਾ ਧਾਰੀਵਾਲ ਦੇ ਐਸਐਚਓ ਮੈਡਮ ਬਲਜੀਤ ਕੌਰ ਸਾਡੇ ਨਾਲ ਨੇ, ਗੱਲਬਾਤ ਕਰਨੇ ਆ। ਮੈਡਮ ਦੱਸ ਦਿਓ ਜੀ, ਇਹ ਜਿਹੜਾ ਕਦੋਂ ਦਾ ਵਾਕਿਆ ਹੈਗਾ ਤੇ ਕਦੋਂ ਤੁਹਾਨੂੰ ਜਿਹੜੀ ਸ਼ਿਕਾਇਤ ਜਿਹੜੀ ਮਿਲੀ ਹੈਗੀ ਸੀ?
ਇਹ ਰਾਖਲ ਸੈਮਲ ਮਸੀਹ ਦੇ ਮਦਰ ਜਿਹੜੇ ਸਾਡੇ ਕੋਲ ਆਏ, ਉਹਨਾਂ ਨੇ ਸਾਨੂੰ ਕੰਪਲੇਂਟ ਕੀਤੀ। ਇੱਕੀ ਤਰੀਕ ਰਾਤ ਦੀ ਗੱਲ ਹੈਗੀ ਤੇ ਜਦ ਇਹਦੀ ਡੈਥ ਹੋ ਗਈ ਸੀ ਇੱਕੀ ਤਰੀਕ ਰਾਤ ਨੂੰ ਹੀ। ਇਹਨਾਂ ਨੇ ਜਿਹੜਾ ਇਹ ਚੀਕਾਂ ਮਾਰਦਾ ਸੀਗਾ ਤੇ ਖੁੱਲੜਪੁਣਾ ਕਰਦਾ ਸੀ, ਤੇ ਇਹਨਾਂ ਨੇ ਇਹਨੂੰ ਪਾਦਰੀ ਹੋਣ ਦੇ ਨਾਤੇ ਤੇ ਕਿਉਂਕਿ ਉਹ ਵਿਸ਼ਵਾਸ ਕਰਦੇ ਸੀਗੇ, ਤੇ ਉਹਨਾਂ ਨੇ ਦੁਆ ਵਾਸਤੇ ਇਹਨਾਂ ਨੂੰ ਬੁਲਾ ਲਿਆ, ਜੈਕੀ ਨੂੰ ਬੁਲਾ ਲਿਆ। ਇਹਨਾਂ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਮਾਰਿਆ ਵੀ ਇਹਦੇ 'ਚ ਭੂਤ ਹੈਗੇ ਨੇ, ਤੇ ਇਹਨੂੰ ਮਾਰ ਕਟਾਈ ਕੀਤੀ। ਜਦੋਂ ਮਾਰ ਕਟਾਈ ਕੀਤੀ ਤੇ ਉਦੋਂ ਇਹਨਾਂ ਦੀ ਜਿਹੜੀ ਆ ਡੈਥ ਹੋ ਗਈ ਆ। ਡੈਥ ਹੋਣ ਤੋਂ ਬਾਅਦ ਇਹਨਾਂ ਨੇ ਇਹਨਾਂ ਨੇ ਦਫਨਾ ਦਿੱਤਾ ਹੈਗਾ ਅਗਲੇ ਦਿਨ ਹੀ। ਫਿਰ ਇਹ ਸਾਡੇ ਕੋਲੋਂ ਦੋ ਦਿਨ ਬਾਅਦ ਆਏ ਤੇ ਜਿਨ੍ਹਾਂ ਨੇ ਸਾਨੂੰ ਦੱਸੀ ਸਾਰੀ ਗੱਲ ਵੀ ਇੱਦਾਂ ਅਸੀਂ ਸਾਡੇ ਬੇਟੇ ਦੇ ਜਿਹੜੀ ਸੈਮਲ ਮਸੀਹ ਆ ਉਹਦੀ ਡੈਥ ਹੋ ਗਈ, ਅਸੀਂ ਦਫਨਾ ਦਿੱਤਾ ਹੈਗਾ। ਸਾਰੀ ਸਟੋਰੀ ਉਹਨਾਂ ਨੇ ਦੱਸੀ। ਫਿਰ ਅਸੀਂ ਰਾਖਲ ਦੇ ਉਹਨਾਂ ਦੀ ਮਦਰ ਦੇ ਬਿਆਨਾਂ 'ਤੇ ਕੇਸ ਰਜਿਸਟਰ ਕੀਤਾ, ਵੱਖ-ਵੱਖ ਧਾਰਾਵਾਂ 'ਚ ਰਜਿਸਟਰ ਕੀਤਾ, ਜਿਨ੍ਹਾਂ ਨੇ ਫਿਰ ਸਾਨੂੰ ਦੱਸਿਆ ਵੀ ਉਹਦੇ ਵਿੱਚ ਜੈਕੀ ਮਸੀਹ ਅਤੇ ਜਿਹੜੇ ਨਾਲ ਪੰਜ ਛੇ ਹੋਰ ਵਿਅਕਤੀ ਹੈਗੇ ਸੀਗੇ, ਅਤੇ ਉਹਨਾਂ ਨੇ ਇਹਨਾਂ ਨੂੰ ਬਹੁਤ ਜ਼ਿਆਦਾ ਜਦੋਂ ਮਾਰਿਆ ਉਦੋਂ ਇਹਨਾਂ ਦੀ ਡੈਥ ਹੋ ਗਈ। ਅਸੀਂ ਕੇਸ ਰਜਿਸਟਰ ਕਰਕੇ ਫਿਰ ਆਪਾਂ ਨੇ ਡਿਊਟੀ ਮਜਿਸਟਰ ਦੀ ਡਿਊਟੀ ਲਵਾਈ ਅਤੇ ਫਿਰ ਅਸੀਂ ਜਿਹੜੀ ਉਹ ਦਫਨਾਈ ਹੋਈ ਉਹਨਾਂ ਦੀ ਜਿਹੜੀ ਲਾਸ਼ ਸੀਗੀ ਸੈਮਲ ਮਸੀਹ ਦੀ, ਫਿਰ ਅਸੀਂ ਉਹ ਕੱਲ੍ਹ ਡਿਊਟੀ ਮਜਿਸਟਰ ਰਾਹੀਂ ਜਿਹੜੀ ਅਸੀਂ ਉੱਥੋਂ ਪਟਵਾ ਕੇ ਉਹਦਾ ਪੋਸਟਮਾਰਟਮ ਅੱਜ ਕਰਵਾ ਕੇ ਅਤੇ ਦੁਬਾਰਾ ਦਫਨਾ ਦਿੱਤੀ ਗਈ ਆ।
ਕਿਹੜੇ ਕਿਹੜੇ ਤਰ੍ਹਾਂ ਧਾਰਾਵਾਂ ਤੇ ਮਾਮਲਾ ਦਰਜ ਕੀਤਾ ਗਿਆ, ਕਿੰਨੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ?
ਵੱਖ-ਵੱਖ ਧਾਰਾਂ ਦੇ ਜਿਹੜਾ ਹੈਗਾ ਅਸੀਂ ਉਹ ਮਾਮਲਾ ਦਰਜ ਕੀਤਾ ਹੈਗਾ, ਤੇ ਉਹ ਹੁਣ ਜੈਕੀ ਮਸੀਹ ਦੀ ਜਦੋਂ ਅਰੈਸਟ ਪਊਗੀ ਫਿਰ ਸਾਨੂੰ ਇਹ ਵੀ ਪਤਾ ਲੱਗੂਗਾ ਕਿ ਕਿੰਨੇ ਬੰਦੇ ਹੈਗੇ ਆ ਉਹਦੇ ਵਿੱਚ, ਛੇ ਜਾਂ ਸੱਤ ਹੈਗੇ ਆ, ਕਿੰਨੇ ਹੈਗੇ ਆ।
ਜਿਹੜਾ ਪਾਸਟਰ ਦੱਸਿਆ ਜਾ ਰਿਹਾ ਜੈਕੀ ਮਸੀਹ, ਉਹਦਾ ਬੈਕਗ੍ਰਾਉਂਡ ਕੀ ਹੈਗਾ ਵਾ, ਉਸ ਦੇ ਉੱਪਰ ਪਹਿਲਾਂ ਵੀ ਕੋਈ ਮਾਮਲਾ ਦਰਜ ਹੈਗਾ ਤੇ ਕਿਹੜੀ ਜਗ੍ਹਾ ਚਰਚ ਦੇ ਵਿੱਚ ਜਿਹੜਾ ਆਪਣਾ ਕਰਦਾ ਸੀ ਇਹ?
ਇਹ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਤੇ ਦੁਆ ਕਰਦੇ ਹੈਗੇ ਸੀਗੇ, ਤੇ ਇੱਦਾਂ ਨਹੀਂ ਉਹ ਹੈਗਾ ਸੀਗਾ ਵੀ ਕੋਈ ਚਰਚ 'ਚ ਬੈਠਦੇ ਹੈਗੇ ਸੀਗੇ। ਇਹ ਆਪਣੇ ਘਰ ਦੇ ਵਿੱਚ ਵੀ ਬੈਠ ਕੇ ਕਰਦੇ ਹੈਗੇ ਤੇ ਪਿੰਡਾਂ 'ਚ ਵੀ ਜਿੱਦਾਂ ਇਹਨਾਂ ਨੇ ਬੁਲਾ ਲਿਆ, ਇੱਦਾਂ ਇਹ ਆਉਂਦੇ ਹੈਗੇ ਸੀਗੇ।
ਇਸ ਦੇ ਪ- ਖਿਲਾਫ ਕੋਈ ਪਹਿਲਾਂ ਹੀ ਕੋਈ ਮੁਕੱਦਮਾ ਦਰਜ ਹੈਗਾ ਜੀ ਧਾਰੀਵਾਲ ਦੇ ਵਿੱਚ ਕੋਈ ਆਸ-ਪਾਸ?
ਨਹੀਂ, ਸਾਡੇ ਨੋਟਿਸ 'ਚ ਕੋਈ ਨਹੀਂ, ਪਹਿਲਾਂ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਕਿਹੜੇ ਇਲਾਕੇ ਦਾ ਰਹਿਣ ਵਾਲਾ ਹੈਗਾ? ਉਸੇ ਪਿੰਡ ਦਾ ਹੈਗਾ ਜਾਂ ਕੋਈ ਵੱਖਰਾ ਪਿੰਡ ਹੈਗਾ?
ਨਹੀਂ, ਉਹਦਾ ਸਿੰਘਪੁਰਾ ਪਿੰਡ ਹੈਗਾ।
ਇਸ ਮਾਮਲੇ 'ਚ ਕੋਈ ਗ੍ਰਿਫਤਾਰੀ ਹੁਣ ਤੱਕ ਹੋ ਪਾਈ ਹੈ ਕੋਈ?
ਨਹੀਂ, ਅਜੇ ਕੋਈ ਨਹੀਂ ਹੋ ਪਾਈ।
ਜਿਸ ਤਰ੍ਹਾਂ ਦੇ ਨਾਲ ਪਰਿਵਾਰ ਨੇ ਤੁਸੀਂ ਕਿਹਾ ਵੀ ਇੱਕੀ ਤਰੀਕ ਦੀ ਘਟਨਾ ਹੈਗੀ ਆ, ਲੇਕਿਨ ਪਰਿਵਾਰ ਨੇ ਲੇਟ ਸ਼ਿਕਾਇਤ ਕਿਉਂ ਕੀਤੀ ਹੈਗੀ? ਕਿਸੇ ਨੇ ਗੁੰਮਰਾਹ ਕੀਤਾ ਸੀ ਜਾਂ ਕੀ ਘਟਨਾ ਸੀ?
ਪਤਾ ਨਹੀਂ, ਉਹ ਹੁਣ ਉਹਨਾਂ ਨੇ ਕਿਸੇ ਦੇ ਕਹਿਣੇ ਪਹਿਲਾਂ ਉਹਨਾਂ ਨੇ ਕਰ ਦਿੱਤਾ, ਦਫਨਾ ਦਿੱਤਾ, ਮੁੜ ਕੇ ਕਿਸੇ ਨੇ ਗਾਈਡ ਕੀਤਾ ਹੋਊਗਾ, ਪਰ ਸਾਨੂੰ ਇੰਨੀ ਗੱਲ ਹੀ ਦੱਸੀ ਵੀ ਉਹ ਮਾਰ ਮਾਰ ਕੇ ਜਿਹੜਾ ਹੈਗਾ ਵਾ ਉਹਨੂੰ ਕੁੱਟਣ ਦੇ ਮ- ਨਾਲ ਉਹਦੀ ਜਿਹੜੀ ਮੌਤ ਹੋ ਗਈ। ਬਾਕੀ ਪੋਸਟਮਾਰਟਮ ਰਿਪੋਰਟ 'ਚ ਆ ਜਾਏਗਾ ਵੀ ਕੀ ਇਹ ਵਾਕਿਆ ਹੀ ਸੱਟਾਂ ਲੱਗਣ ਦੇ ਨਾਲ ਉਹਦੀ ਮੌਤ ਹੋਈ ਆ।
ਫੈਮਿਲੀ ਦੀ ਗੱਲ ਕੀਤੀ ਜਾਵੇ ਤਾਂ ਫੈਮਿਲੀ ਨੇ ਤੁਹਾਨੂੰ ਕੀ ਦੱਸਿਆ ਹੈਗਾ ਵੀ ਕਦੋਂ ਸ਼ਿਕਾਇਤ ਮਿਲੀ ਸੀ ਵੀ ਜਿਹੜੇ ਭੂਤ ਪ੍ਰੇਤ ਦੇ ਅੰਦਰ ਹੈਗੇ ਨੇ ਜਾਂ ਕੱਢਣ ਦੇ ਨਾਂ ਤੇ ਕਿੰਨੇ ਕੁ ਲੋਕਾਂ ਨੇ ਇਹਨੂੰ ਕੁੱਟਿਆ ਹੈਗਾ ਸੀਗਾ?
ਉਹ ਇੱਕੀ ਤਰੀਕ ਦੀ ਉਹ ਗੱਲ ਹੈਗੀ ਹੈ, ਜਦੋਂ ਇਹਨਾਂ ਨੇ ਮਾਰਿਆ ਉਦੋਂ ਹੀ ਉਹਨਾਂ ਨੇ ਫੋਨ ਕਰਕੇ ਉਹਨੂੰ ਜੈਕੀ ਨੂੰ ਬੁਲਾਇਆ ਹੈਗਾ, ਪਾਸਟਰ ਜੀ ਨੂੰ।
ਜਾਂ ਕਿਹਨੂੰ ਆਪਣੇ ਘਰੇ ਬੁਲਾਇਆ ਸੀ ਜਾਂ ਕਿਤੇ ਹੋਰ ਲੈ ਗਏ ਸੀ?
ਨਹੀਂ, ਆਪਣੇ ਘਰ ਹੀ ਬੁਲਾਇਆ ਉਹਨਾਂ ਨੇ।
ਕਿੰਨੇ ਵਜੇ ਬੁਲਾਇਆ ਸੀ? ਕਿੰਨੇ ਵਜੇ ਦੀ ਘਟਨਾ ਸੀ ਜਦੋਂ ਇਹਨੂੰ ਬੁਲਾਇਆ ਰਾਤ ਨੂੰ?
ਇਹ ਦਸ ਵਜੇ ਦੇ ਕਰੀਬ ਦੀ ਘਟਨਾ ਹੈਗੀ ਆ ਰਾਤ ਦੀ, ਤੇ ਫਿਰ ਫਿਰ ਦੋ ਢਾਈ ਘੰਟਿਆਂ ਦੇ ਬਾਅਦ ਹੀ ਉਹਦੀ ਜਿਹੜੀ ਡੈਥ ਹੋ ਗਈ ਸੀਗੀ।
ਜਦੋਂ ਇਸ ਨੂੰ ਮਾਰ ਕੁਟਾਈ ਕੀਤੀ ਗਈ, ਇਸ ਤੋਂ ਬਾਅਦ ਕਿਸੇ ਨੇ ਇਸ ਨੂੰ ਹਸਪੀਟਲ ਖੜਨ ਦੀ ਕੋਸ਼ਿਸ਼ ਨਹੀਂ ਕੀਤੀ ਵੀ ਜਾਂ ਇਸ ਨੂੰ?
ਨਹੀਂ, ਲੈ ਕੇ ਗਏ ਸੀ ਹਸਪੀਟਲ, ਪਰ ਉਹਨਾਂ ਨੇ ਡਾਕਟਰ ਨੇ ਗੱਡੀ 'ਚ ਹੀ ਚੈੱਕ ਕੀਤਾ ਜਦੋਂ, ਉਹਨਾਂ ਨੇ ਉਹਨਾਂ ਦੀ ਅ, ਮੌਤ ਡਿਕਲੇਅਰ ਕਰਤੀ ਕਿ ਇਹਨਾਂ ਦੀ ਜਿਹੜੀ ਹੈਗੀ ਹੈ ਡੈਥ ਹੋ ਚੁੱਕੀ ਆ, ਤੇ ਫਿਰ ਇਹ ਘਰ ਵਾਪਸ ਲੈ ਗਏ।
ਦੋਸ਼ੀਆਂ ਨੂੰ ਫੜਨ ਦੇ ਵਾਸਤੇ ਕੀ ਕੁਝ ਕੀਤਾ ਜਾ ਰਿਹਾ? ਕੋਈ ਟੀਮਾਂ ਦਾ ਗਠਨ ਕੀਤਾ ਗਿਆ?
ਹਾਂਜੀ, ਅਸੀਂ ਟੀਮਾਂ ਬਣਾਈਆਂ ਹੋਈਆਂ, ਵੱਖ-ਵੱਖ ਟੀਮਾਂ ਅਸੀਂ ਉਹ ਕਰ ਰਹੇ ਹਾਂ, ਜਲਦ ਤੋਂ ਜਲਦ ਜਿਹੜੀ ਅਸੀਂ ਗ੍ਰਿਫਤਾਰੀ ਕਰਾਂਗੇ।
ਬਿਲਕੁਲ, ਇਹ ਸਨ ਥਾਣਾ ਧਾਰੀਵਾਲ ਦੇ ਐਸਐਚਓ ਮੈਡਮ ਬਲਜੀਤ ਕੌਰ, ਜਿਨ੍ਹਾਂ ਨੇ ਸਾਫ਼ ਤੌਰ ਤੇ ਕਿਹਾ ਕਿ ਆਰੋਪੀਆਂ ਨੂੰ ਫੜਨ ਦੇ ਲਈ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ, ਟੀਮਾਂ ਦਾ ਜਿਹੜਾ ਵਾ ਗਠਨ ਕਰ ਦਿੱਤਾ ਗਿਆ, ਆਰੋਪੀਆਂ ਦੀ ਭਾਲ ਜਿਹੜੀ ਆ ਕੀਤੀ ਜਾ ਰਹੀ ਆ ਤੇ ਇਹਨਾਂ ਆਰੋਪੀਆਂ ਦੇ ਖਿਲਾਫ ਪਾਸਟਰ ਸਮੇਤ ਜਿਹੜੇ ਹੋਰ ਉਹਦੇ ਸਾਥੀ ਹੈਗੇ ਨੇ ਉਹਨਾਂ ਦੇ ਖਿਲਾਫ ਹੱਤਿਆ ਤਹਿਤ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰ ਲਿੱਤਾ ਗਿਆ। ਦੋਸ਼ੀਆਂ ਨੂੰ ਫੜਨ ਦੇ ਲਈ ਛਾਪੇਮਾਰੀ ਜਾਰੀ ਹੈ। ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਅਵਤਾਰ ਸਿੰਘ, dainiksavera ਟੀਵੀ, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।